ਹਲਕਾ ਖਡੂਰ ਸਾਹਿਬ ਦੇ ਅਧੀਨ ਆਉਂਦੇ ਕਸਬਾ ਫਤਿਆਬਾਦ ਦੇ ਬਿਜਲੀ ਘਰ ਦੇ ਗੇਟ ਦੇ ਅੱਗੇ ਲਾਸ਼ ਮਿਲੀ। ਮ੍ਰਿਤਕ ਦੀ ਪਛਾਣ ਬਹਾਦਰ ਸਿੰਘ ਪੁੱਤਰ ਗੁਰਦੀਪ ਸਿੰਘ ਵਾਸੀ ਪਿੰਡ ਫਤਿਆਬਾਦ ਦੇ ਵਜੋਂ ਹੋਈ। ਮ੍ਰਿਤਕ ਦੇ ਲੜਕੇ ਗੁਰਪ੍ਰੀਤ ਸਿੰਘ ਗੋਪੀ ਨੇ ਦੱਸਿਆ ਕਿ ਮੇਰਾ ਪਿਤਾ ਨਹਿਰ ਮਹਿਕਮੇ ਦੇ ਵਿੱਚ ਡਿਊਟੀ ਕਰਦੇ ਹਨ ਅਤੇ ਰੋਜ਼ਾਨਾ ਦੀ ਤਰ੍ਹਾਂ ਸਵੇਰੇ ਉਹ ਬਾਹਰ ਗਿਆ ਸੀ। ਜਦੋਂ ਉਹਨਾਂ ਨੂੰ ਫੋਨ ਕਰਕੇ ਦੱਸਿਆ ਗਿਆ ਕਿ ਤੁਹਾਡੇ ਪਿਤਾ ਦੀ ਲਾਸ਼ ਜਿਹੜੀ ਹੈ ਬਿਜਲੀ ਘਰ ਦੇ ਅੱਗੇ ਪਈ ਹੋਈ ਹੈ।
ਗੁਰਪ੍ਰੀਤ ਸਿੰਘ, ਉਹ ਮੇਰੇ ਫਾਦਰ ਆ, ਨਹਿਰ ਮਹਿਕਮੇ 'ਚ ਹੀ। ਇਹ ਡੈਥ ਮੇਰੇ ਨਾ ਲੜਾਈ ਹੋਈ ਸੀ ਕੱਲ੍ਹ ਸਹੁਰਿਆਂ ਨਾਲ ਤੇ ਉਹਨਾਂ ਨੇ ਮਾਰਿਆ ਪੱਕਾ ਹੀ ਨਾਗੋਕੇ। ਇਹ ਸਾਰੀ ਉਮਰ ਹੀ ਲੰਘ ਗਈ ਇਹਨਾਂ ਦੀ। ਘਰੋਂ 8:30 ਵਜੇ। ਸ਼ੱਕ ਮੈਨੂੰ ਸਹੁਰਿਆਂ ਦਾ ਹੀ ਆ, ਹੋਰ ਤੇ ਸਾਡੀ ਕਿਸੇ ਨਾਲ ਲੜਾਈ ਨਹੀਂ ਹੈਗੀ। ਤੇ ਨਾ ਕੋਈ ਕਦੀ ਪਿੰਡ ਵਿੱਚ ਵੀ ਕੋਈ ਝਗੜਾ ਹੋਇਆ ਸਾਡਾ ਕਿਸੇ ਦੇ ਨਾਲ ਵੀ। ਨਾਗੋਕੇ। ਦਲਬੀਰ ਸਿੰਘ। ਕੰਮ ਪਹਿਲਾਂ ਪੁਲਿਸ 'ਚ ਹੀ ਉਹ, ਹੁਣ ਰਿਟਾਇਰਮੈਂਟ ਹੋਇਆ। ਮੈਨੂੰ ਉਹਨਾਂ ਦਾ ਹੀ ਆ ਸ਼ੱਕ ਆ। ਕੱਲ੍ਹ ਮੈਨੂੰ ਧਮਕੀਆਂ ਦੇਂਦੇ ਸੀ, ਕਹਿੰਦੇ ਸੀ ਵੀ ਹੁਣ ਅਸੀਂ ਦੱਸਾਂਗੇ ਵੀ ਬੰਦੇ ਆਉਣਗੇ ਸਾਡੇ ਤੇ ਫਿਰ ਨਵੇਂ ਬੰਦੇ ਆਉਣਗੇ, ਫਿਰ ਤੁਹਾਨੂੰ ਦੱਸਾਂਗੇ। ਵੀ ਇਹਨਾਂ ਨੇ ਦੱਸਤਾ, ਹੁਣ ਸਾਨੂੰ ਪਤਾ ਲੱਗ ਗਿਆ। ਬਹਾਦਰ ਸਿੰਘ ਆ।
ਉਮਰ ਕਿੰਨੀ ਕੁ ਉਹਨਾਂ ਦੀ?
ਉਹਨਾਂ ਦੀ ਮਤਲਬ 60 ਤੋਂ ਘੱਟ ਹੀ ਹੋਣੀ ਆ। ਫਤਿਹਾਬਾਦ।
ਹੁਣ ਤੁਸੀਂ ਕੀ ਮੰਗ ਕਰਦੇ ਜੀ?
ਅਸੀਂ ਮੰਗ ਇਹੋ ਕਰਦੇ ਹਾਂ, ਇਨਸਾਫ ਚਾਹੀਦਾ ਸਾਨੂੰ, ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ। ਸਾਰੇ ਟੱਬਰ ਨੂੰ ਹੀ, ਸਾਰਾ ਟੱਬਰ ਹੀ ਮੇਰੇ ਖਿਲਾਫ ਹੀ ਉਹ। ਕਾਨੂੰਨੀ ਕਾਰਵਾਈ।
ਇਹ ਡੈੱਡ ਬਾਡੀ ਹੈਗੀ ਹੈ ਸਰ ਬਹਾਦਰ ਸਿੰਘ ਪੁੱਤਰ ਗੁਰਦੀਪ ਸਿੰਘ, ਇਹ ਫਤਿਹਾਬਾਦ ਦਾ ਰਹਿਣ ਵਾਲਾ ਜੀ। ਤੇ ਇਹ ਡਰੇਨ ਡਿਪਾਰਟਮੈਂਟ ਦੇ ਵਿੱਚ, ਨਹਿਰ ਵਿਭਾਗ ਦੇ ਵਿੱਚ ਨੌਕਰੀ ਕਰਦਾ। ਤੇ ਇਹ ਅੱਜ ਸਵੇਰੇ ਘਰੋਂ 8:30, 9 ਵਜੇ ਚੱਲਿਆ ਸੀ ਡਿਊਟੀ ਆਪਣੀ ਤੇ। ਤੇ ਇੱਥੇ ਦੀ ਆ ਰੋਡ ਦੇ ਉੱਤੇ ਹੀ ਇਹਦੀ ਡੈੱਡ ਬੋਡੀ ਮਿਲੀ ਆ। ਤੇ ਕੋਈ ਚੱਕਰ ਚੁੱਕਰ ਆਇਆ, ਉਸ ਤਰ੍ਹਾਂ ਇਹਦੀ ਡੈੱਡ ਬੋਡੀ ਤੋਂ ਪੋਸਟਮਾਰਟਮ ਕਰਾਉਣ ਲੱਗੇ ਆ। ਉਸ ਤੋਂ ਬਾਅਦ ਜੋ ਵੀ ਰਿਪੋਰਟ ਆਏਗੀ, ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ। ਇਹਦੇ ਵਿੱਚ ਇਸ ਤਰ੍ਹਾਂ ਹੈ ਕਿ ਉਹਦਾ ਸਾਰਾ ਇਹਨੂੰ ਚੈੱਕ ਕਰ ਲਿਆ, ਕੋਈ ਵੀ ਉਹਦੀ ਸੱਟ ਨਹੀਂ ਆਈ ਜੀ, ਕੋਈ ਵੀ ਉਹਦੀ ਸੱਟ ਨਹੀਂ ਆਈ। ਜੇਕਰ ਕੋਈ ਗਲ ਗੁਲ ਘੁੱਟਾਂ ਦਾ ਤਾਂ ਅੱਖਾਂ ਉੱਖਾਂ ਬਿਲਕੁਲ ਬੰਦ ਹੈ ਜੀ, ਬਿਲਕੁਲ ਠੀਕ ਠਾਕ, ਮੂੰਹ ਵੀ ਬੰਦ ਹੈ।
ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
174 ਦੀ ਕਾਰਵਾਈ ਕਰ ਰਹੇ ਹਾਂ ਜੀ, ਉਸ ਤੋਂ ਬਾਅਦ ਅਗਲੀ ਜੋ ਰਿਪੋਰਟ ਆਏਗੀ।